ਅਮੀਰ ਬਣਨਾ ਤਾਂ ਕਿਸੇ ਨੂੰ ਨਾ ਦੱਸੋ, ਆਹ ਸੱਤ ਗੱਲਾਂ। ਕੀ ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਦਾ ਸਭ ਤੋਂ ਵੱਡਾ ਰਾਜ਼ ਜਾਣਨਾ ਚਾਹੁੰਦੇ ਹੋ? ਰਾਜ਼ ਇਹ ਆ ਕਿ ਉਹਨਾਂ ਨੇ ਚੁੱਪ ਰਹਿਣਾ ਸਿੱਖ ਲਿਆ। ਉਹਨਾਂ ਨੇ ਅਰਬਾਂ ਦੀ ਦੌਲਤ ਕਮਾਈ, ਪਰ ਕਿਸੇ ਨੂੰ ਕੰਨੋਂ ਕੰਨੀ ਖਬਰ ਨਹੀਂ ਹੋਣ ਦਿੱਤੀ। ਜੇ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਸੱਤ ਗੱਲਾਂ ਕਿਸੇ ਨੂੰ ਨਹੀਂ ਦੱਸਣੀਆਂ ਚਾਹੀਦੀਆਂ। ਇਹ ਸੱਤ ਨਿਯਮ ਨੇ ਜੋ ਤੁਹਾਡੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਸਕਦੇ ਨੇ। ਮੈਂ ਤੁਹਾਨੂੰ ਨਾ ਸਿਰਫ ਇਹ ਸੱਤ ਗੱਲਾਂ ਦੱਸੂੰਗਾ, ਬਲਕਿ ਅਸਲ ਕਹਾਣੀਆਂ, ਮਨੋਵਿਗਿਆਨਿਕ ਤੱਥ ਅਤੇ ਕੀਮਤੀ ਕੋਟਸ ਨਾਲ ਸਾਬਤ ਕਰੂੰਗਾ ਕਿ ਚੁੱਪ ਕਿਵੇਂ ਸੋਨੇ ਤੋਂ ਵੀ ਜ਼ਿਆਦਾ ਕੀਮਤੀ ਆ। ਧਿਆਨ ਨਾਲ ਸੁਣੋ, ਅਗਲੇ ਪੰਜ ਮਿੰਟ ਤੁਹਾਡੀ ਜ਼ਿੰਦਗੀ ਦੇ ਸਭ ਤੋਂ ਕੀਮਤੀ ਮਿੰਟ ਹੋਣਗੇ। ਚਲੋ ਸ਼ੁਰੂ ਕਰਦੇ ਹਾਂ ਗੱਲ ਨੰਬਰ ਇੱਕ ਨਾਲ। ਆਪਣੇ ਵੱਡੇ ਟੀਚੇ ਅਤੇ ਯੋਜਨਾਵਾਂ ਕਿਸੇ ਨੂੰ ਨਾ ਦੱਸੋ। ਕਿਉਂ? ਕਿਉਂਕਿ ਇਹ ਸਾਇੰਸ ਆ। ਮਨੋਵਿਗਿਆਨਿਕ ਅਧਿਐਨ ਦੱਸਦੇ ਨੇ ਕਿ ਜਦੋਂ ਤੁਸੀਂ ਆਪਣੇ ਵੱਡੇ ਟੀਚਿਆਂ ਦਾ ਐਲਾਨ ਕਰਦੇ ਹੋ ਤਾਂ ਤੁਹਾਡਾ ਦਿਮਾਗ ਉਸ ਨੂੰ ਪੂਰਾ ਹੋਇਆ ਮੰਨ ਲੈਂਦਾ। ਇਸ ਨੂੰ Social Reality Effect ਕਹਿੰਦੇ ਨੇ। ਲੋਕ ਤੁਹਾਨੂੰ ਵਧਾਈਆਂ ਦਿੰਦੇ ਨੇ, ਤੁਸੀਂ ਪ੍ਰਸ਼ੰਸਾ ਸੁਣ ਕੇ ਖੁਸ਼ ਹੋ ਜਾਂਦੇ ਹੋ ਅਤੇ ਤੁਹਾਡੇ ਦਿਮਾਗ ਨੂੰ ਲੱਗਦਾ ਕਿ ਕੰਮ ਹੋ ਗਿਆ, ਜਿਸ ਕਾਰਨ ਤੁਹਾਡੇ ਕੋਲ ਉਸ ਕੰਮ ਨੂੰ ਅਸਲ ਦੇ ਵਿੱਚ ਕਰਨ ਲਈ ਮੋਟੀਵੇਸ਼ਨ ਨਹੀਂ ਬਚਦੀ। ਤੁਸੀਂ ਸੋਚੋ, ਜਦੋਂ ਐਪਲ ਨੇ ਪਹਿਲਾ ਆਈਫੋਨ ਲਾਂਚ ਕੀਤਾ ਤਾਂ ਕੰਪਨੀ ਨੇ ਸਾਲਾਂ ਤੱਕ ਇਹ ਰਾਜ਼ ਕਿਸੇ ਨੂੰ ਨਹੀਂ ਦੱਸਿਆ। ਉਹ ਚੁੱਪਚਾਪ ਕੰਮ ਕਰਦੇ ਰਹੇ। ਉਹਨਾਂ ਨੇ ਪਹਿਲਾਂ ਮਾਰਕੀਟ ਦੇ ਵਿੱਚ ਧਮਾਕਾ ਕੀਤਾ, ਫਿਰ ਲੋਕਾਂ ਨੂੰ ਦੱਸਿਆ। ਤੁਹਾਡਾ ਆਈਡੀਆ ਜਿੰਨਾ ਵੱਡਾ ਏ, ਉਨਾ ਹੀ ਜ਼ਿਆਦਾ ਲੋਕ ਤੁਹਾਨੂੰ ਨਕਾਰਾਤਮਕ ਸਲਾਹ ਦੇਣਗੇ ਜਾਂ ਤੁਹਾਡੇ ਵਿਚਾਰ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰਨਗੇ। ਇਸ ਲਈ ਅੱਜ ਤੋਂ ਆਪਣੇ ਕੰਮ ਚੁੱਪਚਾਪ ਕਰਨਾ ਸ਼ੁਰੂ ਕਰੋ। ਜਦੋਂ ਤੁਹਾਡੀ ਸਫਲਤਾ ਦਾ ਸ਼ੋਰ ਹੋਊਗਾ ਤਾਂ ਲੋਕ ਆਪਣੇ ਆਪ ਤੁਹਾਡੇ ਕੋਲ ਪੁੱਛਣ ਆਉਣਗੇ। ਹਮੇਸ਼ਾ ਯਾਦ ਰੱਖੋ ਇੱਕ ਕੀਮਤੀ ਕਹਾਵਤ, "The less you reveal, the more you have to gain." ਗੱਲ ਨੰਬਰ ਦੋ, ਤੁਹਾਡੀ ਆਮਦਨ ਅਤੇ ਇਨਵੈਸਟਮੈਂਟ। ਜ਼ਿਆਦਾਤਰ ਲੋਕ ਸੋਚਦੇ ਨੇ ਕਿ ਅਮੀਰੀ ਦਾ ਦਿਖਾਵਾ ਕਰਨਾ ਚੰਗਾ, ਪਰ ਅਸਲ ਅਮੀਰ ਲੋਕ ਦੌਲਤ ਨੂੰ ਛੁਪਾ ਕੇ ਰੱਖਦੇ ਨੇ। ਇਸ ਦੇ ਦੋ ਵੱਡੇ ਕਾਰਨ ਨੇ। ਪਹਿਲਾ, ਸੁਰੱਖਿਆ ਅਤੇ ਈਰਖਾ। ਜਦੋਂ ਲੋਕਾਂ ਨੂੰ ਪਤਾ ਲੱਗਦਾ ਕਿ ਤੁਹਾਡੇ ਕੋਲ ਬਹੁਤ ਪੈਸਾ, ਤਾਂ ਉਹ ਜਾਂ ਤਾਂ ਤੁਹਾਡੇ ਕੋਲ ਮਦਦ ਮੰਗਣ ਆਉਣਗੇ ਜਾਂ ਤੁਹਾਡੇ ਨਾਲ ਈਰਖਾ ਕਰਨਗੇ। ਤੁਹਾਨੂੰ ਬੇਲੋੜੀਆਂ ਮੰਗਾਂ, ਕਰਜ਼ੇ ਦੀਆਂ ਅਰਜ਼ੀਆਂ ਜਾਂ ਫਿਰ ਰਿਸ਼ਤੇਦਾਰਾਂ ਦੇ "ਤੇਰੇ ਕੋਲ ਤਾਂ ਬਹੁਤ ਆ, ਤੂੰ ਦੇ ਦੇ", ਇਦਾਂ ਦੇ ਤੁਹਾਨੂੰ ਤਾਨੇ ਸੁਣਨ ਨੂੰ ਮਿਲਣਗੇ। ਇਸ ਨਾਲ ਤੁਹਾਡੀ ਮਾਨਸਿਕ ਸ਼ਾਂਤੀ ਵੀ ਖਤਮ ਹੋਊਗੀ। ਦੂਜਾ ਕਾਰਨ ਆ ਇਨਵੈਸਟਮੈਂਟ ਸੀਕ੍ਰੇਸੀ। ਮੰਨ ਲਓ ਤੁਸੀਂ ਕੋਈ ਬਹੁਤ ਵਧੀਆ ਸ਼ੇਅਰ ਖਰੀਦਿਆ ਜਾਂ ਕਿਸੇ ਨਵੇਂ ਕੰਪਨੀ ਦੇ ਵਿੱਚ ਇਨਵੈਸਟ ਕੀਤਾ। ਜੇ ਤੁਸੀਂ ਇਸ ਬਾਰੇ ਖੁੱਲ੍ਹੇਆਮ ਗੱਲ ਕਰਦੇ ਹੋ ਤਾਂ ਤੁਹਾਡੇ ਕੰਪੀਟੀਟਰ ਜਾਂ ਹੋਰ ਲੋਕ ਉਸ ਮੌਕੇ ਨੂੰ ਖੋਹਣ ਦੀ ਕੋਸ਼ਿਸ਼ ਕਰਨਗੇ। ਦੌਲਤ ਚੁੱਪਚਾਪ ਬਣਦੀ ਆ। ਤੁਹਾਡੇ ਪੈਸੇ ਨੂੰ ਸ਼ਾਂਤੀ ਨਾਲ ਵਧਣ ਦਾ ਮੌਕਾ ਦਿਓ। ਅਮਰੀਕੀ ਲੇਖਕ ਅਤੇ ਫਾਈਨੈਂਸ ਐਕਸਪਰਟ ਮੌਰਗਨ ਹਾਊਸਲ ਆਪਣੀ ਕਿਤਾਬ ਦਾ ਸਾਈਕੋਲੋਜੀ ਆਫ ਮਨੀ ਦੇ ਵਿੱਚ ਕਹਿੰਦੇ ਨੇ, ਪੈਸਾ ਉਹ ਆ ਜੋ ਤੁਸੀਂ ਖਰਚ ਨਹੀਂ ਕਰਦੇ। ਇਸ ਲਈ ਅੱਜ ਤੋਂ ਆਪਣੀ ਆਮਦਨ ਅਤੇ ਇਨਵੈਸਟਮੈਂਟ ਨੂੰ ਇੱਕ ਨਿੱਜੀ ਰਾਜ਼ ਬਣਾਓ। ਦੁਨੀਆ ਨੂੰ ਉਹ ਦਿਖਾਓ ਜੋ ਤੁਸੀਂ ਹੋ, ਉਹ ਨਹੀਂ ਜੋ ਤੁਹਾਡੇ ਕੋਲ ਆ। ਗੱਲ ਨੰਬਰ ਤਿੰਨ, ਤੁਹਾਡੀਆਂ ਅਸਫਲਤਾਵਾਂ ਅਤੇ ਕਮਜ਼ੋਰੀਆਂ। ਜ਼ਿਆਦਾਤਰ ਲੋਕ ਸੋਚਦੇ ਨੇ ਕਿ ਓਪਨ ਹੋਣਾ ਚੰਗਾ, ਪਰ ਸਫਲਤਾ ਦੀ ਦੁਨੀਆ ਦੇ ਵਿੱਚ ਸੱਚਾਈ ਇਸ ਤੋਂ ਉਲਟਾ। ਅਸਫਲਤਾਵਾਂ ਤੁਹਾਡੇ ਲਈ ਸਬਕ ਹੁੰਦੀਆਂ ਨੇ, ਪਰ ਦੂਜਿਆਂ ਲਈ ਉਹ ਤੁਹਾਡੀ ਕਮਜ਼ੋਰੀ ਬਣ ਜਾਂਦੀਆਂ ਨੇ, ਜਿਸ ਦਾ ਫਾਇਦਾ ਤੁਹਾਡੇ ਕੰਪੀਟੀਟਰ ਚੁੱਕ ਸਕਦੇ ਨੇ।
ਜਦੋਂ ਤੁਸੀਂ ਕਿਸੇ ਵੱਡੇ ਨੁਕਸਾਨ ਜਾਂ ਗਲਤੀ ਬਾਰੇ ਗੱਲ ਕਰਦੇ ਹੋ ਤਾਂ ਲੋਕ ਤੁਹਾਡੇ ਤੇ ਭਰੋਸਾ ਕਰਨਾ ਘੱਟ ਕਰ ਦਿੰਦੇ ਨੇ, ਖਾਸ ਕਰਕੇ ਜੇ ਤੁਸੀਂ ਕਿਸੇ ਵੱਡੇ ਨਿਵੇਸ਼ ਦੀ ਤਿਆਰੀ ਕਰ ਰਹੇ ਹੋ। ਇੱਕ ਵਪਾਰਕ ਦ੍ਰਿਸ਼ਟੀਕੋਣ ਤੋਂ ਤੁਹਾਡਾ ਹਰ ਵਿਰੋਧੀ ਤੁਹਾਡੀ ਗਲਤੀ ਨੂੰ ਤੁਹਾਡੇ ਵਿਰੁੱਧ ਇੱਕ ਹਥਿਆਰ ਵਾਂਗ ਵਰਤ ਸਕਦਾ। ਯਾਦ ਰੱਖੋ, ਥਾਮਸ ਐਡੀਸਨ ਨੇ ਬਲਬ ਬਣਾਉਣ ਤੋਂ ਪਹਿਲਾਂ ਦਸ ਹਜ਼ਾਰ ਤੋਂ ਵੱਧ ਅਸਫਲਤਾਵਾਂ ਦੇਖੀਆਂ, ਪਰ ਉਹ ਹਰ ਵਾਰ ਚੁੱਪਚਾਪ ਕੰਮ ਕਰਦੇ ਰਹੇ ਅਤੇ ਆਪਣੇ ਸਬਕ ਸਿਰਫ ਆਪਣੇ ਤੱਕ ਰੱਖੇ। ਤੁਹਾਨੂੰ ਸਿੱਖਣਾ ਜ਼ਰੂਰੀ ਆ, ਪਰ ਸਿੱਖਣ ਦੀ ਪ੍ਰਤੀਕਿਰਿਆ ਨੂੰ ਨਿੱਜੀ ਰੱਖੋ। ਅਸਫਲਤਾਵਾਂ ਤੋਂ ਬਾਅਦ ਮਜ਼ਬੂਤ ਹੋ ਕੇ ਵਾਪਸ ਆਓ, ਨਾ ਕਿ ਦੁਨੀਆ ਨੂੰ ਆਪਣੀ ਕਮਜ਼ੋਰੀ ਦਿਖਾਓ। ਯਾਦ ਰੱਖੋ, ਇੱਕ ਬੰਦ ਮੂੰਹ ਇੱਕ ਬੰਦ ਬੈਂਕ ਖਾਤੇ ਨਾਲੋਂ ਬਿਹਤਰ ਹੁੰਦਾ। ਆਪਣੀਆਂ ਗਲਤੀਆਂ ਤੋਂ ਸਿੱਖ ਕੇ ਚੁੱਪਚਾਪ ਅੱਗੇ ਵਧੋ ਅਤੇ ਜਦੋਂ ਸਫਲ ਹੋ ਜਾਓ ਤਾਂ ਤੁਹਾਡਾ ਸਫ਼ਰ ਦੁਨੀਆ ਨੂੰ ਆਪੇ ਸਬਕ ਦੇਊਗਾ। ਨੰਬਰ ਚੌਥਾ, ਤੁਹਾਡਾ ਅਗਲਾ ਵੱਡਾ ਨਿਵੇਸ਼ ਜਾਂ ਵਪਾਰਕ ਵਿਚਾਰ। ਦੇਖੋ, ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਇੱਕ ਵਧੀਆ ਵਿਚਾਰ ਸੋਨੇ ਵਾਂਗ ਆ, ਪਰ ਵਿਚਾਰ ਦਾ ਚੋਰੀ ਹੋਣਾ ਬਹੁਤ ਆਸਾਨ ਆ। ਜੇ ਤੁਹਾਡੇ ਕੋਲ ਕੋਈ ਨਵਾਂ ਬਿਜ਼ਨਸ ਕਨਸੈਪਟ ਆ, ਕੋਈ ਨਵੀਂ ਐਪ ਆ ਜਾਂ ਕੋਈ ਵੱਖਰਾ ਇਨਵੈਸਟਮੈਂਟ ਦਾ ਮੌਕਾ, ਉਸ ਨੂੰ ਰਾਜ ਰੱਖੋ। ਕਾਰੋਬਾਰੀ ਦੁਨੀਆ ਦੇ ਵਿੱਚ ਜਿਸ ਕੋਲ ਵਧੀਆ ਵਿਚਾਰ ਹੋਵੇ, ਉਸ ਕੋਲ ਫਸਟ ਮੂਵਰ ਐਡਵਾਂਟੇਜ ਹੁੰਦਾ। ਜੇ ਤੁਸੀਂ ਆਪਣੇ ਵਿਚਾਰ ਨੂੰ ਪਹਿਲਾਂ ਬੋਲੋ ਦੀ ਨੀਤੀ ਨਾਲ ਦੱਸਦੇ ਹੋ ਤਾਂ ਦੂਸਰੇ ਲੋਕ ਉਸ ਨੂੰ ਤੁਹਾਡੇ ਤੋਂ ਪਹਿਲਾਂ ਲਾਗੂ ਕਰ ਸਕਦੇ ਨੇ। ਯਾਦ ਰੱਖੋ, ਵੱਡੇ ਉਦਯੋਗਪਤੀ ਆਪਣੇ ਕੰਮ ਨੂੰ ਪਹਿਲਾਂ ਸਾਬਤ ਕਰਦੇ ਨੇ, ਫਿਰ ਪ੍ਰਚਾਰ ਕਰਦੇ ਨੇ। ਜਿਵੇਂ ਕਿ K F C ਕੋਲ ਆਪਣੀ ਸੀਕ੍ਰੇਟ ਰੈਸਪੀ ਆ, ਜੋ ਉਹਨਾਂ ਦਾ ਸਭ ਤੋਂ ਵੱਡਾ ਵਪਾਰਕ ਸੀਕ੍ਰੇਟ ਆ। ਉਹ ਉਸ ਨੂੰ ਕਦੇ ਨਹੀਂ ਦੱਸਦੇ ਕਿਉਂਕਿ ਇਸ ਤੇ ਉਹਨਾਂ ਦੀ ਸਾਰੀ ਦੌਲਤ ਖੜੀ ਆ। ਇਸ ਲਈ ਆਪਣੀ ਊਰਜਾ ਗੱਲ ਕਰਨ ਤੇ ਨਹੀਂ ਬਲਕਿ ਅਮਲ ਤੇ ਲਗਾਓ। ਜਦੋਂ ਤੱਕ ਤੁਸੀਂ ਆਪਣੇ ਵਿਚਾਰ ਨੂੰ ਇੱਕ ਠੋਸ ਉਤਪਾਦ ਜਾਂ ਸੇਵਾ ਦੇ ਵਿੱਚ ਨਹੀਂ ਬਦਲ ਲੈਂਦੇ, ਉਦੋਂ ਤੱਕ ਚੁੱਪ ਰਹੋ। ਇੱਕ ਬਹੁਤ ਹੀ ਮਸ਼ਹੂਰ ਕਹਾਵਤ ਆ, "Talk is cheap, execution is everything." ਗੱਲਬਾਤ ਸਸਤੀ ਹੈ, ਅਮਲ ਹੀ ਸਭ ਕੁਝ ਆ। ਆਪਣੇ ਵਿਚਾਰ ਨੂੰ ਦੁਨੀਆ ਨੂੰ ਤੁਹਾਡੀ ਸਫਲਤਾ ਰਾਹੀਂ ਦਿਖਾਓ, ਨਾ ਕਿ ਤੁਹਾਡੇ ਸ਼ਬਦਾਂ ਰਾਹੀਂ। ਨੰਬਰ ਪੰਜ, ਤੁਹਾਡੀ ਚੈਰਿਟੀ ਅਤੇ ਦਾਨ ਦੇ ਕੰਮ। ਦਾਨ ਇੱਕ ਨਿੱਜੀ ਅਤੇ ਪਵਿੱਤਰ ਕਾਰਜ ਆ, ਪਰ ਅੱਜ ਕੱਲ੍ਹ ਲੋਕ ਇਸ ਨੂੰ ਦਿਖਾਵੇ ਦਾ ਸਾਧਨ ਬਣਾ ਲੈਂਦੇ ਨੇ। ਜਦੋਂ ਤੁਸੀਂ ਆਪਣੇ ਦਾਨ ਦਾ ਪ੍ਰਚਾਰ ਕਰਦੇ ਹੋ ਤਾਂ ਤੁਹਾਡੀ ਉਸ ਨੇਕ ਕੰਮ ਦੀ ਕੀਮਤ ਘਟ ਜਾਂਦੀ ਹੈ ਅਤੇ ਉਹ ਸਿਰਫ ਸ਼ੋਅ ਆਫ ਬਣ ਜਾਂਦਾ। ਸਾਰੇ ਧਰਮਾਂ ਦੇ ਵਿੱਚ ਗੁਪਤ ਦਾਨ ਦੀ ਬਹੁਤ ਮਹੱਤਤਾ ਹੈ। ਇਸਲਾਮ, ਈਸਾਈਅਤ ਅਤੇ ਖਾਸ ਕਰਕੇ ਸਾਡੇ ਸਿੱਖ ਧਰਮ ਦੇ ਵਿੱਚ ਇਸ ਸੰਕਲਪ ਨੂੰ ਬਹੁਤ ਜ਼ੋਰ ਨਾਲ ਦੱਸਿਆ ਗਿਆ। ਜਿਵੇਂ ਕਿ ਇੱਕ ਮਸ਼ਹੂਰ ਕਹਾਵਤ ਆ, ਸੱਜੇ ਹੱਥ ਦਾ ਦਾਨ ਖੱਬੇ ਹੱਥ ਨੂੰ ਵੀ ਪਤਾ ਨਾ ਲੱਗੇ। ਇਸ ਦਾ ਮਤਲਬ ਹੈ ਕਿ ਤੁਹਾਡਾ ਇਰਾਦਾ ਸਿਰਫ ਲੋੜਵੰਦ ਦੀ ਮਦਦ ਕਰਨਾ ਹੋਣਾ ਚਾਹੀਦਾ, ਨਾ ਕਿ ਦੁਨੀਆ ਤੋਂ ਤਾਰੀਫ ਲੈਣਾ। ਅਮੀਰ ਬਣਨ ਦਾ ਸਫ਼ਰ ਸਿਰਫ ਪੈਸੇ ਕਮਾਉਣ ਬਾਰੇ ਨਹੀਂ ਹੁੰਦਾ, ਇਹ ਕਰਮਾਂ ਬਾਰੇ ਵੀ ਹੁੰਦਾ। ਜਦੋਂ ਤੁਸੀਂ ਚੁੱਪਚਾਪ ਦਾਨ ਕਰਦੇ ਹੋ ਤਾਂ ਇਹ ਦਾਨ ਤੁਹਾਡੇ ਕਰਮਾਂ ਨੂੰ ਸ਼ੁੱਧ ਕਰਦਾ ਅਤੇ ਤੁਹਾਨੂੰ ਮਾਨਸਿਕ ਸ਼ਾਂਤੀ ਦਿੰਦਾ। ਜੇ ਤੁਸੀਂ ਆਪਣੇ ਦਾਨ ਦਾ ਢੋਲ ਵਜਾਉਂਦੇ ਹੋ ਤਾਂ ਤੁਹਾਡੀ ਸਾਰੀ ਕਮਾਈ ਹੋਈ ਤਾਰੀਫ ਤੁਹਾਨੂੰ ਉਸੇ ਵਕਤ ਮਿਲ ਜਾਂਦੀ ਆ, ਪਰ ਜੋ ਵੱਡਾ ਰੂਹਾਨੀ ਇਨਾਮ ਤੁਹਾਨੂੰ ਚੁੱਪ ਰਹਿਣ ਨਾਲ ਮਿਲਣਾ ਸੀ, ਉਹ ਖਤਮ ਹੋ ਜਾਂਦਾ। ਇਸ ਲਈ ਆਪਣਾ ਦਾਨ ਕਰੋ, ਲੋਕਾਂ ਦੀ ਮਦਦ ਕਰੋ, ਪਰ ਉਸ ਬਾਰੇ ਗੁਪਤ ਰਹੋ। ਦੌਲਤ ਨੂੰ ਆਪਣੇ ਅੰਦਰ ਨਿਮਰਤਾ ਅਤੇ ਸ਼ੁਕਰਗੁਜ਼ਾਰੀ ਲਿਆਉਣ ਦਿਓ, ਨਾ ਕਿ ਹੰਕਾਰ। ਯਾਦ ਰੱਖੋ, ਅਸਲੀ ਅਮੀਰ ਉਹ ਨੇ ਜੋ ਚੁੱਪਚਾਪ ਦਾਨ ਕਰਦੇ ਨੇ। ਗੱਲ ਨੰਬਰ ਛੇ, ਦੂਜਿਆਂ ਦੇ ਰਾਜ਼ ਅਤੇ ਨਿੱਜੀ ਜਾਣਕਾਰੀ। ਇੱਕ ਅਮੀਰ ਅਤੇ ਸਫਲ ਵਿਅਕਤੀ ਦਾ ਸਭ ਤੋਂ ਵੱਡਾ ਗੁਣ ਹੁੰਦਾ ਭਰੋਸੇਯੋਗਤਾ, ਟਰਸਟਵਰਦੀਨੈਸ। ਜੇ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਤੁਸੀਂ ਗੱਲ ਇੱਧਰ ਦੀ ਉੱਧਰ ਕਰਦੇ ਹੋ ਤਾਂ ਕੋਈ ਵੀ ਤੁਹਾਡੇ ਨਾਲ ਕੋਈ ਵੱਡਾ ਵਪਾਰਕ ਸੌਦਾ ਨਹੀਂ ਕਰੂਗਾ। ਜਦੋਂ ਤੁਸੀਂ ਕਿਸੇ ਦੋਸਤ ਜਾਂ ਬਿਜ਼ਨਸ ਪਾਰਟਨਰ ਦਾ ਕੋਈ ਰਾਜ਼ ਕਿਸੇ ਹੋਰ ਨੂੰ ਦੱਸਦੇ ਹੋ ਤਾਂ ਤੁਸੀਂ ਅਸਲ ਦੇ ਵਿੱਚ ਦੋ ਚੀਜ਼ਾਂ ਗਵਾਉਂਦੇ ਹੋ। ਪਹਿਲਾ, ਉਸ ਵਿਅਕਤੀ ਦਾ ਭਰੋਸਾ।
ਅਤੇ ਦੂਜਾ ਦੁਨੀਆ ਦੇ ਵਿੱਚ ਆਪਣੀ ਇੱਜ਼ਤ। ਸਫਲਤਾ ਦੀ ਯਾਤਰਾ ਦੇ ਵਿੱਚ ਤੁਹਾਡਾ ਨੈਟਵਰਕ ਬਹੁਤ ਮਹੱਤਵਪੂਰਨ ਹੁੰਦਾ ਅਤੇ ਭਰੋਸਾ ਹੀ ਨੈਟਵਰਕ ਦੀ ਬੁਨਿਆਦ ਆ। ਜੇਕਰ ਤੁਹਾਡੇ ਕੋਲ ਭਰੋਸਾ ਨਹੀਂ ਤਾਂ ਦੁਨੀਆ ਦੇ ਸਭ ਤੋਂ ਵੱਡੇ ਇਨਵੈਸਟਰ ਵੀ ਤੁਹਾਡੇ ਤੋਂ ਦੂਰ ਰਹਿਣਗੇ। ਇਸ ਨੂੰ ਇਸ ਤਰ੍ਹਾਂ ਸਮਝੋ, ਤੁਸੀਂ ਕਿਸੇ ਅਜਿਹੇ ਡਾਕਟਰ ਨੂੰ ਆਪਣੀ ਸਿਹਤ ਦਾ ਰਾਜ਼ ਨਹੀਂ ਦੱਸੋਗੇ ਜੋ ਸਭ ਨੂੰ ਦੱਸਦਾ ਫਿਰੇ। ਬਿਲਕੁਲ ਉਸੇ ਤਰ੍ਹਾਂ ਸਫਲ ਲੋਕ ਆਪਣੇ ਗੁਪਤ ਵਪਾਰਕ ਜਾਣਕਾਰੀ ਉਸ ਵਿਅਕਤੀ ਨਾਲ ਸਾਂਝੀ ਨਹੀਂ ਕਰਨਗੇ ਜੋ ਅਗਲੇ ਹੀ ਦਿਨ ਉਸ ਨੂੰ ਬਾਜ਼ਾਰ ਦੇ ਵਿੱਚ ਫੈਲਾ ਦੇਵੇ। ਸੋ ਆਪਣੀ ਜ਼ੁਬਾਨ ਤੇ ਤਾਲਾ ਲਗਾਓ ਅਤੇ ਆਪਣੀ ਭਰੋਸੇਯੋਗਤਾ ਬਣਾਓ। ਯਾਦ ਰੱਖੋ, secrets make you powerful, betraying them makes you an outcast. ਭਾਵ ਰਾਜ ਤੁਹਾਨੂੰ ਸ਼ਕਤੀ ਦਿੰਦਾ, ਪਰ ਉਹਨਾਂ ਨਾਲ ਧੋਖਾ ਕਰਨਾ ਤੁਹਾਨੂੰ ਬਾਹਰ ਕੱਢ ਦਿੰਦਾ। ਗੱਲ ਨੰਬਰ ਸੱਤ, ਤੁਹਾਡੇ ਨਵੇਂ ਸਿੱਖਣ ਦੇ ਢੰਗ ਅਤੇ ਹੁਨਰ। ਹਰ ਸਫਲ ਵਿਅਕਤੀ ਕੋਲ ਇੱਕ ਸੀਕ੍ਰੇਟ ਸੌਸ ਹੁੰਦਾ, ਇੱਕ ਗੁਪਤ ਤਰੀਕਾ ਜਿਸ ਨਾਲ ਉਹ ਲਗਾਤਾਰ ਦੁਨੀਆ ਤੋਂ ਅੱਗੇ ਰਹਿੰਦਾ। ਇਹ ਹੋ ਸਕਦਾ ਕੋਈ ਨਵਾਂ ਹੁਨਰ, ਕੋਈ ਅਨੋਖੀ ਮਾਰਕੀਟਿੰਗ ਸਟ੍ਰੈਟਜੀ ਜਾਂ ਕੋਈ ਖਾਸ ਕਿਤਾਬ ਜਿਸ ਨੇ ਤੁਹਾਡਾ ਦਿਮਾਗ ਖੋਲ੍ਹ ਦਿੱਤਾ ਹੋਵੇ। ਤੁਹਾਡਾ ਇਹ ਗਿਆਨ ਤੁਹਾਡੀ ਸਭ ਤੋਂ ਵੱਡੀ ਦੌਲਤ ਆ। ਜਦੋਂ ਤੁਸੀਂ ਕੋਈ ਨਵਾਂ ਅਤੇ ਕੀਮਤੀ ਹੁਨਰ ਸਿੱਖਦੇ ਹੋ ਤਾਂ ਉਸ ਨੂੰ ਤੁਰੰਤ ਦੁਨੀਆ ਨੂੰ ਨਾ ਦੱਸੋ। ਜਦੋਂ ਤੱਕ ਤੁਸੀਂ ਉਸ ਹੁਨਰ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕਰ ਲੈਂਦੇ ਅਤੇ ਉਸ ਤੋਂ ਨਤੀਜੇ ਨਹੀਂ ਲੈ ਲੈਂਦੇ, ਉਦੋਂ ਤੱਕ ਉਹ ਰਾਜ ਰੱਖੋ। ਤੁਹਾਡੇ ਲਈ ਇੱਕ ਪ੍ਰਤੀਯੋਗੀ ਲਾਭ ਬਣਿਆ ਰਹਿੰਦਾ। ਜੇ ਤੁਸੀਂ ਤੁਰੰਤ ਸਭ ਨੂੰ ਦੱਸ ਦਿੰਦੇ ਹੋ ਤਾਂ ਤੁਹਾਡੇ ਕੰਪੀਟੀਟਰ ਵੀ ਉਹੀ ਤਰੀਕਾ ਅਪਣਾ ਕੇ ਤੁਹਾਡੇ ਨਾਲ ਬਰਾਬਰੀ ਤੇ ਆ ਜਾਣਗੇ। ਯਾਦ ਰੱਖੋ, ਗਿਆਨ ਦੇ ਵਿੱਚ ਸ਼ਕਤੀ ਹੈ, ਪਰ ਲਾਗੂ ਕੀਤਾ ਗਿਆ ਗਿਆਨ ਹੀ ਅਮੀਰੀ ਦੀ ਕੁੰਜੀ ਆ। ਇਸ ਲਈ ਪਹਿਲਾਂ ਸਿੱਖੋ, ਫਿਰ ਕਮਾਓ, ਫਿਰ ਦੱਸੋ। ਬਰੂਸ ਲੀ ਨੇ ਕਿਹਾ ਸੀ, "I fear not the man who has practiced ten thousand kicks once, but I fear the man who has practiced one kick ten thousand times." ਭਾਵ ਜਦੋਂ ਤੱਕ ਤੁਹਾਡਾ ਹੁਨਰ ਪੂਰੀ ਤਰ੍ਹਾਂ ਨਿਖਰ ਨਹੀਂ ਜਾਂਦਾ, ਉਦੋਂ ਤੱਕ ਇਸ ਨੂੰ ਰਾਜ ਰੱਖੋ ਅਤੇ ਫਿਰ ਤੁਹਾਡਾ ਕੰਮ ਖੁਦ ਬੋਲੂਗਾ। ਦੋਸਤੋ, ਅੱਜ ਅਸੀਂ ਉਹ ਸੱਤ ਕੀਮਤੀ ਰਾਜ ਸਿੱਖੇ ਨੇ ਜਿਨ੍ਹਾਂ ਨੂੰ ਚੁੱਪ ਰੱਖ ਕੇ ਦੁਨੀਆ ਦੇ ਅਮੀਰ ਲੋਕ ਸਫਲ ਹੋਏ ਨੇ। ਇਹ ਸਿਰਫ ਗੱਲਾਂ ਨਹੀਂ ਨੇ, ਇਹ ਅਮੀਰ ਬਣਨ ਦੇ ਨਿਯਮ ਨੇ। ਯਾਦ ਰੱਖੋ, ਅਮੀਰੀ ਸ਼ੋਰ ਨਹੀਂ, ਚੁੱਪੀ ਮੰਗਦੀ ਹੈ। ਆਪਣੇ ਵੱਡੇ ਟੀਚੇ, ਆਪਣੀ ਕਮਾਈ, ਆਪਣੀਆਂ ਸਫਲਤਾਵਾਂ, ਆਪਣਾ ਵਪਾਰਕ ਵਿਚਾਰ, ਆਪਣੇ ਦਾਨ ਦੇ ਕੰਮ, ਦੂਜਿਆਂ ਦੇ ਰਾਜ ਅਤੇ ਆਪਣੇ ਨਵੇਂ ਸਿੱਖਣ ਦੇ ਢੰਗ, ਇਹ ਸੱਤ ਗੱਲਾਂ ਸਿਰਫ ਤੁਹਾਡੀਆਂ ਨੇ। ਇਹਨਾਂ ਨੂੰ ਦੁਨੀਆ ਤੋਂ ਛੁਪਾਓ, ਆਪਣੇ ਕੰਮ ਤੇ ਧਿਆਨ ਲਗਾਓ, ਚੁੱਪਚਾਪ ਮਿਹਨਤ ਕਰੋ ਅਤੇ ਜਦੋਂ ਤੁਹਾਡੀ ਸਫਲਤਾ ਦਾ ਸ਼ੋਰ ਦੁਨੀਆ ਨੂੰ ਸੁਣਾਈ ਦੇਊਗਾ ਤਾਂ ਸਭ ਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਕੀ ਕਰ ਰਹੇ ਸੀ। ਹੁਣ ਸਮਾਂ ਹੈ ਅਮਲ ਕਰਨ ਦਾ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਨਾਂ ਸੱਤ ਗੱਲਾਂ ਦੇ ਵਿੱਚੋਂ ਤੁਸੀਂ ਕਿਹੜੀ ਗੱਲ ਤੇ ਸਭ ਤੋਂ ਪਹਿਲਾਂ ਅਮਲ ਕਰਨਾ ਸ਼ੁਰੂ ਕਰੋਗੇ। ਤੁਹਾਡਾ ਵਿਚਾਰ ਮੇਰੇ ਲਈ ਬਹੁਤ ਪ੍ਰੇਰਨਾਦਾਇਕ ਹੋਊਗਾ। ਜੇ ਤੁਹਾਨੂੰ ਇਹ ਜਾਣਕਾਰੀ ਕੀਮਤੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਇਸ ਨੂੰ ਆਪਣੇ ਦੋਸਤਾਂ ਅਤੇ ਪਰਿਵਾਰ ਦੇ ਨਾਲ ਸ਼ੇਅਰ ਕਰੋ ਤਾਂ ਜੋ ਉਹ ਵੀ ਅਮੀਰ ਬਣਨ ਦੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋ ਸਕਣ ਅਤੇ ਅਜਿਹੀਆਂ ਹੋਰ ਸ਼ਕਤੀਸ਼ਾਲੀ ਵੀਡੀਓਜ਼ ਲਈ ਚੈਨਲ
ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।